ਨਸ਼ੇ ਦੀ ਓਵਰਡੋਜ਼ ਨਾਲ ਜਾਂ ਪਰਿਵਾਰ 'ਚ ਕੋਈ ਡੈਥ ਹੁੰਦੀ ਹੈ, ਮਾਂ ਪਿਓ ਨੂੰ ਲੋਕਾਂ ਦੀ ਛੁਪਾਉਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਵੀ ਇਹ ਗੱਲ ਬਾਹਰ ਨਾ ਜਾਵੇ, ਸਮਾਜ ਦੇ ਅੰਦਰ ਸ਼ਰਮ ਨਾਲ ਸਿਰ ਝੁਕ ਜਾਏਗਾ। ਪੁਲਿਸ ਵੀ ਜਿਹੜੀ ਹੈ ਉਹ ਪਰਚੇ ਦਰਜ ਕਰਨ ਤੋਂ ਟਾਲਾ ਵੱਟ ਲੈਂਦੀ ਹੈ, ਬੇਰੁਖੀ ਦਿਖਾਉਂਦੀ ਹੈ, ਕੋਸ਼ਿਸ਼ ਕਰਦੀ ਹੈ ਕਿ ਐਫ ਆਈ ਆਰ ਦਰਜ ਨਾ ਕਰਨੀ ਪਵੇ। ਦੋ ਹਜ਼ਾਰ ਦੇ ਅੰਦਰ ਵਿੱਚ, ਢਾਈ ਹਜ਼ਾਰ ਦੇ ਵਿੱਚ ਜਿਹੜੀ ਹੈ ਪੰਜਾਬ ਦੇ ਅੰਦਰ ਅਠਾਈ ਮਹੀਨਿਆਂ ਦੇ ਅੰਦਰ ਡਰੱਗ ਓਵਰਡੋਜ਼ ਨਾਲ ਡੈਥ ਹੋਈ ਹੈ। ਨਸ਼ਾ ਇੱਕ ਜਿਹੜਾ ਹੈਗਾ ਨਾ, ਜਿਹਨੂੰ ਕਹਿੰਦੇ ਨਾ ਐਪੀਡੈਮਿਕ ਦਾ ਰੂਪ ਲੈ ਚੁੱਕਿਆ। ਨਸ਼ੇ ਦੇ ਕਾਰਨ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ, ਤਾਲੇ ਵੱਜ ਰਹੇ ਨੇ ਪੰਜਾਬ ਦੇ। ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਦੀ ਇਸ ਪੱਤਰਕਾਰ ਮਿਲਣੀ 'ਚ ਸਵਾਗਤ ਹੈ, ਜੀ ਆਇਆਂ ਨੂੰ। ਇਸ ਸਰਕਾਰ ਦੇ, ਸਰਕਾਰ ਮਤਲਬ ਪੰਜਾਬ ਦੀ ਸਰਕਾਰ, ਭਗਵੰਤ ਮਾਨ ਸਾਹਿਬ ਦੀ ਸਰਕਾਰ, ਭਗਤ ਸਿੰਘ ਦੇ ਇਰਾਦਿਆਂ ਤੇ ਪਹਿਰੇ ਦੇਣ ਵਾਲੀ ਸਰਕਾਰ ਦੇ ਅਠਾਈ ਮਹੀਨੇ ਪੂਰੇ ਹੋ ਗਏ ਨੇ, ਦੋ ਸਾਲ ਚਾਰ ਮਹੀਨੇ। ਦੋਸਤੋ, ਬੜੇ ਦੁੱਖ ਦੀ ਗੱਲ ਹੈ ਕਿ ਇਸ ਸਰਕਾਰ ਦੇ ਅਠਾਈ ਮਹੀਨੇ ਪੂਰੇ ਹੋ ਗਏ ਨੇ, ਪਰ ਅਠਾਈ ਮਹੀਨੇ ਦੇ ਅੰਦਰ ਸਭ ਤੋਂ ਇੰਪੋਰਟੈਂਟ ਚੋਣ ਵਾਅਦਾ, ਜਿਹਦੇ ਨਾਲ ਪੂਰੇ ਪੰਜਾਬ ਨੂੰ ਸਰਕਾਰ, ਜਿਹਦੇ ਨਾਲ ਪੂਰੀ ਪੰਜਾਬ ਦੀ ਜਵਾਨੀ ਤਬਾਹ ਹੋ ਰਹੀ ਹੈ, ਉਹ ਵਾਅਦਾ ਜਿਹੜਾ ਦੋ ਹਜ਼ਾਰ ਸਤਾਰਾਂ 'ਚ ਗੱਜ ਵੱਜ ਕੇ ਕੀਤਾ, ਦੋ ਹਜ਼ਾਰ ਬਾਈ 'ਚ ਕੀਤਾ, ਮੇਰਾ ਭਾਵ ਹੈ ਨਸ਼ੇ ਦਾ, ਨਸ਼ੇ ਦੇ ਵਾਅਦੇ ਨੂੰ, ਨਸ਼ੇ ਦੇ ਨਸ਼ੇ ਨੂੰ ਖਤਮ ਕਰਨ ਦੇ ਵਾਅਦੇ ਨਾਲ ਸੱਤਾ 'ਚ ਆਈ ਆਮ ਆਦਮੀ ਪਾਰਟੀ ਅਠਾਈ ਮਹੀਨਿਆਂ ਬਾਅਦ ਵੀ ਹੁਣ ਤੱਕ ਪੰਜਾਬ 'ਚ ਨਸ਼ਾ ਖਤਮ ਨਹੀਂ ਕਰ ਪਾਈ ਹੈ। ਦੋ ਮਹੀਨੇ ਰਹਿ ਗਏ ਨੇ, ਢਾਈ ਸਾਲ ਪੂਰਾ ਹੋ ਜਾਏਗਾ, ਉਲਟੀ ਗਿਣਤੀ ਇਹਨਾਂ ਦੀ ਸ਼ੁਰੂ ਹੋ ਜਾਏਗੀ। ਸਾਡੀ ਸਟੱਡੀ ਇਹ ਕਹਿੰਦੀ ਹੈ ਕਿ ਪੰਜਾਬ ਦੇ ਅੰਦਰ ਲਗਭਗ ਅਠਾਈ ਮਹੀਨੇ ਅੰਦਰ ਪੰਜ ਸੌ ਸਤਾਸੀ, ਪੰਜ ਸੌ ਸਤਾਸੀ ਯੁਵਾਵਾਂ ਦੀ ਨਸ਼ੇ ਦੇ ਓਵਰਡੋਜ਼ ਨਾਲ ਡੈਥ ਹੋਈ ਹੈ। ਮੈਂ ਦੁਬਾਰਾ ਰਿਪੀਟ ਕਰਦਾ, ਸਾਡੇ ਸਟੱਡੀ ਦੇ ਹਿਸਾਬ ਨਾਲ, ਮੇਰੀ ਸਟੱਡੀ ਦੇ ਹਿਸਾਬ ਨਾਲ ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਦੇ ਪੰਜਾਬ ਸਰਕਾਰ ਦੇ ਅਠਾਈ ਮਹੀਨਿਆਂ ਦੇ ਸ਼ਾਸਨਕਾਲ ਦੇ ਅੰਦਰ ਲਗਭਗ ਪੰਜ ਸੌ ਸਤਾਸੀ ਜਿਹੜੀ ਹੈ ਨਸ਼ੇ ਦੇ ਓਵਰਡੋਜ਼ ਨਾਲ ਡੈਥ ਹੋਈਆਂ ਨੇ। ਇਹ ਸੰਖਿਆ ਵੈਸੇ ਦੋ ਹਜ਼ਾਰ ਔਰ ਪੱਚੀ ਸੌ ਦੇ ਵਿੱਚ ਜਾਂਦੀ ਹੈ। ਦੋ ਹਜ਼ਾਰ ਪੱਚੀ ਸੌ ਦੇ ਵਿੱਚ ਕਿਉਂ ਜਾਂਦੀ ਹੈ? ਕਿਉਂਕਿ ਤੁਸੀਂ ਦੇਖਿਆ ਹੋਣਾ ਅਕਸਰ ਤੁਹਾਡੇ ਪਿੰਡਾਂ 'ਚ, ਸਭ ਪੇਂਡੂ ਇਲਾਕੇ ਦੇ ਰਹਿਣ ਵਾਲੇ ਸਾਥੀ ਮਿੱਤਰੋ ਜਾਂ ਜਿਹੜੇ ਮੈਨੂੰ ਸੁਣ ਰਹੇ ਨੇ, ਉਹ ਵੀ ਪਿੰਡਾਂ 'ਚ ਬੈਠੇ ਹੋਣੇ ਨੇ ਜਾਂ ਸ਼ਹਿਰਾਂ 'ਚ ਵੀ ਬੈਠੇ ਹੋਣੇ ਆ, ਨਸ਼ੇ ਦੀ ਓਵਰਡੋਜ਼ ਨਾਲ ਜਾਂ ਪਰਿਵਾਰ 'ਚ ਕੋਈ ਡੈਥ ਹੁੰਦੀ ਹੈ, ਮਾਂ ਪਿਓ ਨੂੰ ਲੋਕਾਂ ਦੀ ਛੁਪਾਉਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਵੀ ਇਹ ਗੱਲ ਬਾਹਰ ਨਾ ਜਾਵੇ, ਸਮਾਜ ਦੇ ਅੰਦਰ ਸ਼ਰਮ ਨਾਲ ਸਿਰ ਝੁਕ ਜਾਏਗਾ। ਇਹੋ ਜਿਹੀ ਪਰਿਸਥਿਤੀ ਦੇ ਅੰਦਰ ਜਿਹੜਾ ਹੈਗਾ ਉਹ ਆਪਣੀ ਗੱਲ ਬਾਹਰ ਕਰਦੇ ਨਹੀਂ ਹੈ। ਇੰਨਾ ਹੀ ਨਹੀਂ, ਪੁਲਿਸ ਵੀ ਜਿਹੜੀ ਹੈ ਉਹ ਪਰਚੇ ਦਰਜ ਕਰਨ ਤੋਂ ਟਾਲਾ ਵੱਟ ਲੈਂਦੀ ਹੈ, ਬੇਰੁਖੀ ਦਿਖਾਉਂਦੀ ਹੈ, ਕੋਸ਼ਿਸ਼ ਕਰਦੀ ਹੈ ਕਿ ਐਫ ਆਈ ਆਰ ਦਰਜ ਨਾ ਕਰਨੀ ਪਵੇ। ਸੋ ਦੋ ਗੱਲਾਂ ਕਾਰਨ, ਪਹਿਲਾ ਕਿ ਮਾਂ ਪਿਓ ਜਿਹੜੇ ਹੈਗੇ ਸ਼ਰਮ ਦੇ ਕਾਰਨ ਗੱਲ ਜਨਤਕ ਨਹੀਂ ਕਰਦੇ ਕਿ ਸਾਡੇ ਮੁੰਡੇ ਨਸ਼ੇ ਦੀ ਓਵਰਡੋਜ਼ ਕਰਕੇ ਡੈਥ ਹੋਈ ਹੈ। ਦੂਜਾ, ਪੁਲਿਸ ਜਿਹੜੀ ਹੈਗੀ ਹੈ, ਐਸ ਐਚ ਓ ਖਾਸ ਕਰਕੇ, ਮੇਰੇ ਇਲਾਕੇ 'ਚ ਨਸ਼ੇ ਦੇ ਓਵਰਡੋਜ਼ ਤੇ ਡੈਥ ਦਾ ਨੰਬਰ ਵੱਧ ਜਾਏਗਾ, ਇਸ ਕਾਰਨ 'ਚ ਉਹ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਨ ਤੋਂ ਬੇਰੁਖੀ ਦਿਖਾਉਂਦੇ, ਟਾਲਾ ਵੱਟ ਲੈਂਦੇ ਨੇ। ਇਸ ਕਾਰਨ ਨੰਬਰ ਘੱਟ ਰਿਪੋਰਟ ਹੁੰਦਾ ਹੈ। ਸਾਡਾ ਰਫ ਅੰਦਾਜ਼ਾ ਹੈਗਾ ਕਿ ਦੋ ਹਜ਼ਾਰ ਦੇ ਅੰਦਰ ਵਿੱਚ, ਢਾਈ ਹਜ਼ਾਰ ਦੇ ਵਿੱਚ ਜਿਹੜੀ ਹੈ ਪੰਜਾਬ ਦੇ ਅੰਦਰ ਅਠਾਈ ਮਹੀਨਿਆਂ ਦੇ ਅੰਦਰ ਡਰੱਗ ਓਵਰਡੋਜ਼ ਨਾਲ ਡੈਥ ਹੋਈ ਹੈ। ਬਾਕੀ ਗੱਲਾਂ ਕਰਨ ਤੋਂ ਪਹਿਲੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ। ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਦੌਰਾਨ ਖਟਕੜ ਕਲਾਂ ਭਗਤ ਸਿੰਘ ਸ਼ਹੀਦ ਦੇ ਭਗਤ ਸਿੰਘ ਰਾਜਗੁਰੂ ਸੁਖਦੇਵ ਦਾ ਮੈਮੋਰੀਅਲ ਹੈ, ਭਗਤ ਸਿੰਘ ਦਾ ਮੈਮੋਰੀਅਲ ਹੈ, ਉਥੋਂ ਸਹੁੰ ਚੱਕ ਕੇ ਸਰਕਾਰ ਬਣਾਉਣ ਵਾਲੇ ਮਾਨ ਸਾਹਿਬ ਨੇ ਵੀਹ ਸਾਲ ਪੱਚੀ ਸਾਲ ਦੇ ਰਿਕਾਰਡ ਤੋੜਤੇ ਹੈ। ਜਿੰਨਾ ਨਸ਼ਾ ਪਿਛਲੇ ਵੀਹ ਪੱਚੀ ਸਾਲ 'ਚ ਪੰਜਾਬ 'ਚ ਨਾ ਹੋਇਆ, ਉਹਨਾਂ ਦੇ ਢਾਈ ਸਾਲ ਦੇ ਅੰਦਰ ਹੋ ਗਿਆ। ਨਸ਼ਾ ਇੱਕ ਜਿਹੜਾ ਹੈਗਾ ਨਾ, ਜਿਹਨੂੰ ਕਹਿੰਦੇ ਨਾ ਐਪੀਡੈਮਿਕ ਦਾ ਰੂਪ ਲੈ ਚੁੱਕਿਆ, ਭਿਅੰਕਰ ਬਿਮਾਰੀ ਦਾ ਰੂਪ ਲੈ ਚੁੱਕਿਆ। ਨਸ਼ੇ ਦੇ ਖਿਲਾਫ ਆਮ ਆਦਮੀ ਪਾਰਟੀ ਸਰਕਾਰ ਬਿਲਕੁਲ ਗੰਭੀਰ ਨਹੀਂ ਹੈ, ਬਿਲਕੁਲ ਵੀ ਸੰਜੀਦਾ ਨਹੀਂ ਹੈ। ਔਰ ਉਹਦਾ ਸਭ ਤੋਂ ਵੱਡਾ ਕਾਰਨ ਤੁਹਾਨੂੰ ਦੱਸਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਛੱਬੀ ਜੂਨ ਨੂੰ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਹੁੰਦਾ ਹੈ। ਛੱਬੀ ਜੂਨ ਨੂੰ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਹੁੰਦਾ ਹੈ। ਮਾਨ ਸਾਹਿਬ ਦੀ ਸਰਕਾਰ ਨੇ ਛੱਬੀ ਜੂਨ ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਨੂੰ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਤੇ ਇੱਕ ਪ੍ਰੋਗਰਾਮ ਨਹੀਂ ਕੀਤਾ। ਇਸ ਤੋਂ ਪਹਿਲੇ ਵਾਲੀ ਸਰਕਾਰਾਂ ਜਿਹੜੀਆਂ, ਉਹਨਾਂ ਦੇ ਮੁੱਖ ਮੰਤਰੀ, ਉਹਨਾਂ ਦੇ ਚੀਫ ਸੈਕਟਰੀ ਵੱਡੇ ਵੱਡੇ ਪ੍ਰੋਗਰਾਮ ਕਰਦੇ ਸੀ, ਸੂਬੇ ਦੇ ਅੰਦਰ ਪ੍ਰੋਗਰਾਮ ਹੁੰਦੇ ਸੀ। ਪਰ ਜਦ ਤੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ, ਆਮ ਆਦਮੀ ਪਾਰਟੀ ਸਰਕਾਰ ਬਣੀ, ਨਸ਼ੇ ਦੇ ਖਿਲਾਫ ਆਵਾਜ਼ ਬੁਲੰਦ ਕਰਕੇ ਸਰਕਾਰ ਬਣੀ ਹੈ, ਉਹਨਾਂ ਨੇ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਦੇ ਉੱਪਰ ਇੱਕ ਵੀ ਪ੍ਰੋਗਰਾਮ ਛੱਬੀ ਜੂਨ ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਨੂੰ ਨਹੀਂ ਕੀਤਾ। ਇਸ ਤੋਂ ਸਾਫ਼ ਦਿਖਦਾ ਹੈ ਕਿ ਮਾਨ ਸਾਹਿਬ ਵਾਸਤੇ, ਆਮ ਆਦਮੀ ਪਾਰਟੀ ਵਾਸਤੇ ਨਸ਼ਾ ਖਤਮ ਕਰਨਾ ਇੱਕ ਨਾਰਾ ਹੈ, ਵੋਟਾਂ ਬਟੋਰਨ ਦਾ ਇੱਕ ਸਾਧਨ ਸੀਗਾ। ਨਸ਼ਾ ਪੰਜਾਬ ਦੇ ਅੰਦਰ ਇੱਕ ਭਿਆਨਕ ਰੂਪ ਧਾਰਨ ਕਰ ਚੁੱਕਿਆ ਹੈ। ਹੁਣ ਛੋਟੇ ਛੋਟੇ ਬੱਚੇ ਵੀ ਜਿਹੜੇ ਹੈ ਨਸ਼ੇ ਦੇ ਆਦੀ ਹੁੰਦੇ ਜਾ ਰਹੇ ਨੇ। ਦਸ ਤੋਂ ਬਾਰਾਂ ਸਾਲ ਦੇ ਬੱਚੇ, ਅੱਠ ਸਾਲ ਦੇ ਬੱਚੇ, ਜਾਂ ਤੁਸੀਂ ਕਹੋ ਕੁੜੀਆਂ, ਕਿੰਨੀ ਵੀਡੀਓ ਵਾਇਰਲ ਹੁੰਦੇ ਨੇ, ਪ੍ਰੈਗਨੈਂਟ ਲੇਡੀਜ਼।
ਇਸ ਤਰ੍ਹਾਂ ਤੁਹਾਨੂੰ ਬਜ਼ੁਰਗ ਵੀ ਕੁਝ ਮਿਲਣਗੇ। ਸੋ ਪੰਜਾਬ ਦੇ ਅੰਦਰ ਨਸ਼ਾ ਜਿਹੜਾ ਹੈ ਇੱਕ ਭਿਆਨਕ ਰੂਪ ਧਾਰਨ ਕਰ ਚੁੱਕਿਆ ਹੈ ਔਰ ਹਾਲ ਇਹ ਹੋ ਗਿਆ ਕਿ ਜਿਹੜੇ ਨਸ਼ਾ ਕਰਦੇ ਨੇ ਉਹ ਹੁਣ ਆਪਣੇ ਪਰਿਵਾਰਾਂ ਨੂੰ ਹੀ ਮਾਰ ਰਹੇ ਨੇ, ਕਿਉਂਕਿ ਨਸ਼ੇ ਵਾਸਤੇ ਪੈਸਾ ਨਹੀਂ ਮਿਲਦਾ ਔਰ ਨਸ਼ੇ ਵਾਸਤੇ ਪੈਸਾ ਨਹੀਂ ਮਿਲਦਾ, ਇਸ ਲਈ ਆਪਣੇ ਪਰਿਵਾਰਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਨੇ। ਮੈਂ ਤੁਹਾਨੂੰ ਉਦਾਹਰਨ ਦਿੰਦਾ ਜੀ, ਘਟਨਾਵਾਂ ਦਾ ਉਦਾਹਰਨ ਦਿੰਦਾ, ਕਿਉਂਕਿ ਮਾਨ ਸਾਹਿਬ ਬੜੇ ਐਗਜ਼ਾਮਪਲ ਤੇ ਚੱਲਦੇ ਨੇ ਨਾ ਜੀ, ਉਦਾਹਰਨ ਮੰਗਦੇ ਨੇ। ਇਹਨਾਂ ਦੀ ਜਿਹੜੀ ਉਹ ਟੀਮ ਬੈਠੀ ਹੈ, ਇੰਡੀ ਪਿੰਡੀ ਟਿੰਡੀ ਜਿਹੜੇ ਬੈਠੇ ਨੇ ਸੁਣਦੇ ਹੋਣੇ ਇਸ ਵਕਤ, ਦਿੱਲੀ ਤੋਂ ਆ ਕੇ ਇੱਥੇ ਪੰਜਾਬ ਦੇ ਜਿਹੜੇ ਸਾਡੇ ਯੁਵਾ ਹੈ ਉਹਨਾਂ ਦੀ ਨੌਕਰੀਆਂ ਖਾ ਕੇ ਬੈਠੇ ਮੀਡੀਆ ਡਿਪਾਰਟਮੈਂਟ 'ਚ, ਇੰਡੀ ਪਿੰਡੀ ਟਿੰਡੀ, ਉਹ ਵੀ ਸੁਣ ਲੈਣ। ਨਾਭੇ ਦੇ ਅੰਦਰ ਮੁਹੱਲਾ ਪੰਜਸੁਰ, ਪਿਤਾ ਨੇ ਚਿੱਟੇ ਦੇ ਨਸ਼ੇ ਤੋਂ ਚ ਤਿੰਨ ਤਿੰਨ ਮਹੀਨੇ ਦੀ ਬੇਟੀ ਨੂੰ ਦੀਵਾਰ 'ਚ ਪਟਕ ਕੇ ਮਾਰਤਾ। ਮੈਂ ਦੁਬਾਰਾ ਬੋਲਦਾ, ਨਾਭਾ ਮੁਹੱਲਾ ਪੰਜਸੁਰ, ਪਟਿਆਲਾ ਦੇ ਕੋਲ ਹੈ ਨਾਭਾ ਔਰ ਨਾਭੇ ਦੇ ਤਹਿਤ ਪਿੰਡ ਆਂਦਾ ਫੇਜ਼ਗੜ੍ਹ। ਨਸ਼ੇੜੀ ਬੇਟੇ ਨੇ ਆਪਣੀ ਮਾਂ ਨੂੰ ਕੁਲਹਾੜੀ ਨਾਲ ਮਾਰ ਮਾਰ ਕੇ ਮਾਰ ਮਾਰ ਕੇ ਜਦ ਮਰਨ ਗਈ ਮਾਰਦਾ ਰਿਹਾ, ਫਿਰ ਘਰ ਦੇ ਅੰਦਰ ਖੱਡਾ ਗੋਦ ਖੋਦ ਕੇ ਉਹਦੇ ਵਿੱਚ ਦਫਨ ਕਰਤਾ, ਕਿਉਂਕਿ ਉਹਨੇ ਨਸ਼ੇ ਦੇ ਪੈਸੇ ਨਹੀਂ ਦਿੱਤੇ। ਹੁਸ਼ਿਆਰਪੁਰ ਦੇ ਅੰਦਰ ਪਿੰਡ ਉਸਮਾਨ ਹੈ, ਲੜਕੇ ਨੇ ਨਸ਼ੇ ਦੇ ਲਈ ਪੈਸੇ ਨਹੀਂ ਤੇ ਨਾਨੇ ਨੇ ਨਾਨੇ ਨੂੰ ਮਾਰਤਾ। ਇਸ ਤਰ੍ਹਾਂ ਹੀ ਹੁਸ਼ਿਆਰਪੁਰ ਦੇ ਅੰਦਰ ਇੱਕ ਹੋਰ ਕੇਸ ਹੈ, ਜਦ ਤਾਈ ਨੇ ਪੈਸੇ ਨਹੀਂ ਦਿੱਤੇ, ਤਾਈ ਦਾ ਮਰਡਰ ਕੀਤਾ ਤੇ ਘਰ ਦਾ ਕੀਮਤੀ ਸਮਾਨ ਵੇਚ ਕੇ ਉਹਨੇ ਨਸ਼ੇ ਵਾਸਤੇ ਪੈਸੇ ਇਕੱਠੇ ਕੀਤੇ। ਮੰਡੀ ਗੋਬਿੰਦਗੜ੍ਹ ਦੇ ਅੰਦਰ ਇੱਕ ਪਿੰਡ ਹੈ ਅਮਲੋ, ਨਹੀਂ ਮੰਡੀ ਗੋਬਿੰਦਗੜ੍ਹ ਦੇ ਅੰਦਰ ਅਮਲੋ ਹੈ, ਅਮਲੋ ਦੇ ਕੋਲ ਪਿੰਡ ਹੈ ਖਨਿਆਣਾ, ਉੱਥੇ ਵੀ ਪੋਤੇ ਨੇ ਨਸ਼ੇ ਲਈ ਆਪਣੀ ਦਾਦੀ ਦੀ ਹੱਤਿਆ ਕਰਤੀ, ਮਰਡਰ ਕਰਤਾ। ਬਠਿੰਡਾ ਦੇ ਕੋਲ ਗੋਨਿਆਣਾ ਮੰਡੀ ਦੇ ਤਹਿਤ ਇੱਕ ਗਾਉਂ ਆਉਂਦਾ ਗੋਨਿਆਣੇ ਕਲਾ, ਨਸ਼ੇੜੀ ਨੇ ਕੁਲਾੜੀ ਨਾਲ ਚਚੇਰੇ ਭਰਾ ਦੀ ਮਾਰ-ਮਾਰ ਹੱਤਿਆ ਕਰਤੀ, ਕਿਉਂਕਿ ਚਚੇਰਾ ਭਰਾ ਨਸ਼ੇ ਤੋਂ ਰੋਕਦਾ ਸੀ ਔਰ ਕਹਿੰਦਾ ਸੀ ਵੀ ਨਸ਼ੇ ਵਾਸਤੇ ਪੈਸੇ ਨਹੀਂ ਦੇਣੇ। ਜਲੰਧਰ ਦੇ ਕੋਲ ਇੱਕ ਜਗ੍ਹਾ ਫਿਲੌਰ, ਉੱਥੇ ਤਾਂ ਨਸ਼ੇ ਦੇ ਨਸ਼ੇੜੀ ਇਕੱਠੇ ਹੋ ਗਏ, ਉਹਨਾਂ ਲੁੱਟਾਂ ਖੋਹ ਕਰਨ ਦਾ ਗਰੋਹ ਬਣਾ ਲਿਆ, ਘੱਟ ਘੱਟ ਦੋ ਦਰਜਨ ਚੋਰੀਆਂ ਕੀਤੀਆਂ ਜਦ ਉਸ ਤੋਂ ਪਹਿਲੇ ਪੁਲਿਸ ਨੇ ਫੜਿਆ। ਪਟਿਆਲੇ ਦੇ ਅੰਦਰ ਕਸਬਾ ਹੈ ਸ਼ੁਤਰਾਣਾ, ਉਹਦੇ ਕੋਲ ਗਾਉਂ ਹੈ ਕੰਗਥਲ, ਨਸ਼ੇ ਦੇ ਪੈਸੇ ਨਾ ਮਿਲਣ ਕਰਕੇ ਮਾਂ ਨੂੰ ਮਾਰਤਾ, ਭਾਈ ਨੂੰ ਮਾਰਤਾ ਤੇ ਮਾਂ ਨੂੰ ਵੀ ਮਾਰਤਾ, ਔਰ ਦੋਨਾਂ ਦੇ ਟੁਕੜੇ ਕਰ ਕਰਕੇ ਉਹ ਜਿਹੜੇ ਨਹਿਰ ਹੁੰਦੀ ਹੈ ਛੋਟੀ ਉਹਦੇ ਵਿੱਚ ਸੁੱਟਤਾ। ਮੋਗਾ ਦੇ ਕੋਲ ਪਿੰਡ ਹੈ ਖੋਸਾ ਰੰਧੀਰ, ਪੰਜ ਸੌ ਰੁਪਏ ਨਸ਼ੇ ਨਹੀਂ ਮਿਲੇ ਵਾਈਫ ਹਸਬੈਂਡ ਨੂੰ, ਉਹਨੇ ਆ ਵਾਈਫ ਨੂੰ ਡੰਡਿਆਂ ਨਾਲ ਮਾਰਿਆ। ਫਰੀਦਕੋਟ 'ਚ ਪਤੀ ਔਰ ਬੇਟਾ, ਮਤਲਬ ਬਾਪ ਔਰ ਬੇਟਾ ਨਸ਼ਾ ਕਰਦੇ ਸੀਗੇ। ਜਦ ਨਸ਼ੇ ਲਈ ਪੈਸੇ ਨਹੀਂ ਮਿਲੇ ਤੇ ਬਾਪ ਨੇ ਆਪਣੀ ਵਾਈਫ ਨੂੰ ਤੇ ਬੇਟੇ ਨੇ ਆਪਣੀ ਮਾਂ ਨੂੰ, ਵਿਕਟਮ ਇੱਕ ਸੀ, ਉਹਨਾਂ ਨੂੰ ਮਾਰ-ਮਾਰ ਖਤਮ ਕਰਤਾ। ਫਰੀਦਕੋਟ ਦੇ ਅੰਦਰ ਇੱਕ ਜਗ੍ਹਾ ਹੈਗੀ ਹੈ ਫਰੀਦਕੋਟ 'ਚ ਪੁਲ ਪੁਲਾਵੜਾ ਰੋਡ, ਉੱਥੇ ਨਸ਼ੇ ਦੇ ਪੈਸੇ ਨਹੀਂ ਮਿਲੇ, ਹੈਂਡ ਪੰਪ ਦਾ ਹੱਥਾ ਹੁੰਦਾ ਨਾ, ਉਹਦੇ ਨਾਲ ਮਾਂ ਦੀ ਹੱਤਿਆ ਕਰਤੀ ਔਰ ਉਹਨੂੰ ਵੀ ਉੱਥੇ ਉੱਥੇ ਗਾੜਨ ਦੀ ਕੋਸ਼ਿਸ਼ ਕੀਤੀ। ਸੋ ਪੰਜਾਬ ਦੇ ਅੰਦਰ ਨਸ਼ਾ ਇੰਨਾ ਭਿਆਵਹ ਹੋ ਗਿਆ ਹੈ ਭਗਵੰਤ ਮਾਨ ਸਾਹਿਬ ਦੇ ਰਾਜ 'ਚ, ਹੁਣ ਨਸ਼ੇੜੀ ਜਿਹੜੇ ਹੈ ਆਪਣੇ ਘਰਦਿਆਂ ਨੂੰ ਨਸ਼ੇ ਦੇ ਪੈਸੇ ਵਾਸਤੇ ਮਾਰ ਰਹੇ ਨੇ। ਮੈਂ ਹੋਰ ਉਦਾਹਰਨ ਦਿੰਦਾ, ਇੱਕ ਨਸ਼ੇੜੀ ਨੇ ਫਿਰੋਜ਼ਪੁਰ 'ਚ ਆਪਣੇ ਦਸ ਸਾਲ ਦੀ ਬੇਟੀ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਉਹਦੇ ਭਰਾ ਨੇ ਰੋਕ ਲਿਆ, ਪਰ ਨਸ਼ੇ ਵਾਸਤੇ ਪੈਸਾ ਚਾਹੀਦਾ ਸੀ ਔਰ ਉਹਨੇ ਬੇਟੀ ਨੂੰ ਵੇਚਣ ਦੀ ਕੋਸ਼ਿਸ਼ ਕੀਤੀ। ਇਸ ਤਰ੍ਹਾਂ ਹੀ ਲੁਧਿਆਣਾ ਦੇ ਅੰਦਰ ਜਵਾਹਰ ਨਗਰ ਕੈਂਪ ਹੈ, ਨਸ਼ੇ ਲਈ ਪਤੀ ਨੇ ਜਦ ਪਤਨੀ ਨੂੰ, ਉਲਟੀ ਗੱਲ ਹੈ, ਪਤੀ ਨੇ ਜਦ ਪਤਨੀ ਨੂੰ ਵੀਹ ਹਜ਼ਾਰ ਰੁਪਏ ਨਸ਼ੇ ਲਈ ਦਿੱਤਾ, ਉਹਨੇ ਛੋਟੇ ਬੱਚੇ ਨੂੰ ਦੁੱਧ ਪਿਆਣਾ ਬੰਦ ਕਰਤਾ ਔਰ ਕਈ ਦਿਨ ਖਾਣਾ ਨਹੀਂ ਦਿੱਤਾ ਔਰ ਬੱਚੇ ਨੂੰ ਕੀੜੇ ਪੈ ਗਏ। ਉਹ ਬਾਅਦ 'ਚ ਜਦ ਬਾਪੂ ਘਰੇ ਆਇਆ, ਦੇਖਿਆ, ਹੋਰਾਂ ਨੇ ਦੇਖਿਆ, ਤਾਂ ਜਾ ਕੇ ਬੱਚਾ ਸੰਭਾਲਿਆ। ਸੋ ਦੁਖਦਾਈ ਗੱਲ ਇਹ ਹੈ ਕਿ ਪੰਜਾਬ ਦੇ ਅੰਦਰ ਨਸ਼ਾ ਹੁਣ ਸਾਡੇ ਪਰਿਵਾਰਾਂ ਨੂੰ ਖਾ ਰਿਹਾ। ਛੋਟੇ ਬੱਚੇ ਨਸ਼ੇ 'ਚ ਚਪੇਟ 'ਚ ਨੇ। ਹੁਸ਼ਿਆਰਪੁਰ 'ਚ ਅੱਠ, ਨੌ, ਦਸ ਸਾਲ ਦੇ, ਬਾਰਾਂ ਸਾਲ ਦੇ ਬੱਚੇ ਨਸ਼ਾ ਲੈ ਰਹੇ ਨੇ, ਅਖਬਾਰਾਂ ਦੇ ਖਬਰਾਂ ਛਪਦੀਆਂ। ਪਟਿਆਲੇ ਦੇ ਕੋਲ ਇੱਕ ਪਿੰਡ ਹੈ, ਦਸ ਸਾਲ ਦਾ ਨਾਬਾਲਿਗ ਬੱਚਾ ਦੋ ਸਾਲ ਤੋਂ ਚਿੱਟਾ ਲੈ ਰਿਹਾ। ਹੁਣੀ ਥੋੜ੍ਹੇ ਦਿਨ ਪਹਿਲੇ ਬਰਨਾਲਾ ਬੱਸ ਸਟੈਂਡ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਤੁਹਾਨੂੰ ਦੇਖੀ ਹੋਣੀ ਹੈ, ਜਿਸ 'ਚ ਉਹ ਛੋਟਾ ਬੱਚਾ ਦੋ ਕੈਪਸੂਲ ਖਾ ਕੇ ਨਸ਼ੇ ਝੂਲ ਰਿਹਾ ਸੀਗਾ। ਸੋ ਪੰਜਾਬ ਦੇ ਅੰਦਰ ਨਸ਼ਾ ਜਿਹੜਾ ਹੈਗਾ ਇਸ ਵਕਤ ਭਿਆਵਹ ਰੂਪ ਲੈ ਚੁੱਕਿਆ ਹੈ ਔਰ ਨਸ਼ਾ ਜਿਹੜਾ ਹੈਗਾ ਉਹ ਬੱਚਿਆਂ ਤੇ ਵੀ ਕਹਿਰ ਬਣ ਕੇ ਬਰਪ ਰਿਹਾ। ਨਸ਼ੇ ਦੇ ਕਾਰਨ ਪੂਰੇ ਤੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ, ਤਾਲੇ ਵੱਜ ਰਹੇ ਨੇ ਪੰਜਾਬ 'ਚ। ਬਰਨਾਲਾ ਦਾ ਪਿੰਡ ਹੈ ਦਾਨਗੜ੍ਹ, ਨਸ਼ੇ ਦੇ ਚਪੇਟ 'ਚ ਤਿੰਨ ਪੀੜ੍ਹੀਆਂ ਆ ਗਈਆਂ। ਇਹ ਬਾਰ-ਬਾਰ ਮੈਂ ਨਾ ਜ਼ਿਲ੍ਹਿਆਂ ਦੇ ਪਿੰਡਾਂ ਦਾ ਨਾਂ ਇਸ ਲਈ ਲੈਂਦਾ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ ਨਾ, ਆਮ ਆਦਮੀ ਪਾਰਟੀ ਸਰਕਾਰ ਹੈ, ਝੂਠ ਦੀ ਬੁਨਿਆਦ ਤੇ ਖੜੀ ਸਰਕਾਰ ਹੈ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਝੂਠੀ ਸਹੁੰਆਂ ਖਾ ਕੇ ਚੱਕਣ ਵਾਲੀ ਸਰਕਾਰ ਹੈ। ਇਹਨਾਂ ਨੇ ਕਹਿਣਾ ਜੀ ਗਲਤ ਬੋਲਦੇ ਬੀਜੇਪੀ ਵਾਲੇ, ਗਲਤ ਕੁਝ ਨਹੀਂ ਬੋਲਦੇ। ਮੇਰਾ ਚੈਲੰਜ ਹੈ ਆਮ ਆਦਮੀ ਪਾਰਟੀ ਨੂੰ, ਮੇਰਾ ਚੈਲੰਜ ਹੈ ਭਗਵੰਤ ਮਾਨ ਸਾਹਿਬ ਨੂੰ, ਮੇਰਾ ਚੈਲੰਜ ਹੈ ਇਹਨਾਂ ਦੇ ਸਾਰੇ ਮੰਤਰੀ, ਐਮਐਲਏ, ਲੀਡਰਾਂ ਨੂੰ ਜਿਹੜੇ ਪ੍ਰਵਕਤਾ ਬਣ ਕੇ, ਸਾਂਸਦ ਬਣ ਕੇ ਬੋਲਦੇ ਉਹਨਾਂ ਨੂੰ, ਮੇਰੀ ਗੱਲ ਨੂੰ ਝੂਠ ਪ੍ਰੂਵ ਕਰਕੇ ਦੱਸੋ। ਨਸ਼ੇ ਦੇ ਕਾਰਨ ਭਗਵੰਤ ਮਾਨ ਦੇ ਸਰਕਾਰ ਦੇ ਅੰਦਰ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ, ਜਿਸ ਅਸੀਂ ਕਦੀ ਪਹਿਲੇ ਨਹੀਂ ਸੁਣਿਆ ਸੀਗਾ। ਬਰਨਾਲਾ ਦੇ ਦਾਨਗੜ੍ਹ ਵਿਲੇਜ ਹੈ, ਨਸ਼ੇ ਦੇ ਚਪੇਟ ਤਿੰਨ ਪੀੜ੍ਹੀਆਂ ਆ ਗਈਆਂ। ਮੁਕਤਸਰ 'ਚ ਇੱਕ ਇੱਕ ਪਿੰਡ ਆਂਦਾ ਹੈ ਕਿੱਲਿਆਂ ਵਾਲੀ, ਚੌਂਤੀ ਦਿਨਾਂ ਦੇ ਅੰਦਰ ਮਾਂ ਦੇ ਦੋ ਨੌਜਵਾਨ ਪੁੱਤਰ ਜਿਹੜੇ ਹੈ ਨਸ਼ੇ ਦੇ ਕਰਕੇ ਓਵਰਡੋਜ਼ ਕਰਕੇ ਮਰ ਗਏ। ਅੰਮ੍ਰਿਤਸਰ ਦੇ ਇੱਕ ਪਿੰਡ ਹੈ ਚਾਟੀਵਿੰਡ, ਇੱਕ ਪਰਿਵਾਰ ਦੇ ਤਿੰਨ ਪੁੱਤਰ ਨਸ਼ੇ ਕਰਕੇ ਮਰ ਗਏ। ਇਸ ਤਰ੍ਹਾਂ ਹੀ ਬਠਿੰਡਾ ਕੋਲ ਮੋੜ ਮੰਡੀ ਦੇ ਕੋਲ ਇੱਕ ਪਿੰਡ ਹੈ ਗਾਉਂ ਗਹਿਰੀ ਬਾਰਾ ਸਿੰਘ, ਪੂਰਾ ਪਰਿਵਾਰ ਨਸ਼ੇ ਨਾਲ ਖਤਮ ਹੋ ਗਿਆ। ਪਹਿਲੇ ਬਾਪੂ ਮਰਿਆ, ਬੇਟਾ ਮਰਿਆ, ਜੋ ਦੂਜਾ ਬੇਟਾ ਮਰਿਆ, ਮਾਂ ਸਦਮੇ ਨਾਲ ਮਰ ਗਈ, ਘਰ ਦੇ ਬਾਹਰ ਤਾਲਾ ਵੱਜ ਗਿਆ, ਤਾਲਾ ਵੱਜ ਗਿਆ, ਘਰ ਦਾ ਕੋਈ ਹੈ ਹੀ ਨਹੀਂ ਹੁਣ ਬੰਦਾ, ਕਿਉਂਕਿ ਸਾਰੇ ਸਾਰੇ ਚਿੱਟੇ ਦੇ ਕਰਕੇ ਉੱਪਰ ਚਲੇ ਗਏ। ਇਸ ਤਰ੍ਹਾਂ ਹੀ ਮੋਗੇ ਦੇ ਅੰਦਰ ਕਸਬਾ ਹੈ ਧਰਮਕੋਟ, ਗਾਉਂ ਪੰਡੋਰੀ ਆਰੀਆ, ਇੱਕ ਵਿਧਵਾ ਮਾਂ, ਉਹਦਾ ਇਕੱਲਾ ਇੱਕ ਅਠਾਰਾਂ ਸਾਲ ਦਾ ਬੱਚਾ ਚਿੱਟੇ ਦੇ ਕਰਕੇ, ਹੁਣ ਮਾਂ ਜਿਹੜੀ ਹੈ ਵਿਚਾਰੀ ਦਰ ਧੋਖਾ ਖਾਂਦੀ ਹੈ, ਭਾਂਡੇ ਭੂੰਡੇ ਮਾਂਜਦੀ ਹੈ। ਇਸ ਤਰ੍ਹਾਂ ਹੀ ਇੱਕ ਜਲੰਧਰ ਦਾ ਮਹੱਲਾ ਅਸ਼ੋਕ ਵਿਹਾਰ, ਕਰਜ਼ ਲੈ ਕੇ ਇਲਾਜ ਕਰਾਇਆ ਬੇਟੇ ਦਾ ਨਸ਼ੇ ਦਾ, ਬੱਚਾ ਫੇਰ ਨਾ ਬਚਿਆ ਤੇ ਘਰ ਵੀ ਇਸ ਪਰਿਵਾਰ ਦਾ ਵਿਕ ਗਿਆ। ਤੇ ਨਸ਼ੇ ਦੇ ਕਰਕੇ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ। ਪ੍ਰੈਗਨੈਂਸੀ 'ਚ ਵੀ ਕੁੜੀਆਂ ਨਸ਼ਾ ਕਰ ਰਹੀਆਂ ਨੇ। ਕਪੂਰਥਲਾ ਦੀ ਇੱਕ ਬਾਈ ਸਾਲ ਦੀ ਲੇਡੀ ਹੈ, ਉਹਦਾ ਨਸ਼ਾ ਨਸ਼ਾ ਪ੍ਰੈਗਨੈਂਸੀ ਤੇ ਨਸ਼ਾ ਕਰਦੇ ਵੀਡੀਓ ਵਾਇਰਲ ਹੋਇਆ। ਇਸ ਤਰ੍ਹਾਂ ਹੀ ਇੱਕ ਫਿਰੋਜ਼ਪੁਰ ਦੇ ਅੰਦਰ ਬਸਤੀ ਸ਼ੇਖਾਂ ਵਾਲੀ ਹੈ, ਉੱਥੇ ਦਾ ਵੀ ਇੱਕ ਵੀਡੀਓ ਵਾਇਰਲ ਹੋਇਆ। ਇਹ ਸਭ ਚੀਜ਼ਾਂ ਨੇ ਜਿਹੜੀਆਂ ਦਿਖਾਉਂਦੀਆਂ ਨੇ ਕਿ ਪੰਜਾਬ ਦੇ ਅੰਦਰ ਨਸ਼ਾ ਬੜਾ ਭਿਆਵਹ ਰੂਪ ਲੈ ਚੁੱਕਿਆ ਹੈ। ਮਾਨ ਸਾਹਿਬ, ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ, ਤੁਹਾਡੇ ਸ਼ਾਸਨ ਕਾਲ ਦੇ ਅੰਦਰ ਨਸ਼ਾ ਤੇ ਕੀ ਖਤਮ ਹੋਣਾ ਸੀਗਾ, ਨਸ਼ੇ ਦੀ ਤਰੱਕੀ ਪੂਰੀ ਹੋ ਗਈ ਹੈ। ਤਰੱਕੀ ਕੀ ਹੋ ਗਈ ਹੈ? ਚਿੱਟਾ ਇੱਥੇ ਵਿਕਦਾ ਤੇ ਹੁਣ ਪੰਜਾਬ 'ਚ ਬੋਰਡ ਲੱਗਦੇ ਨੇ। ਕਦੀ ਕਦੀ ਦੇਖਦੇ ਹੋ ਤੁਸੀਂ ਹਾਈਵੇ ਤੇ ਜਾਓ, ਦੇਸੀ ਸ਼ਰਾਬ ਠੇਕਾ, ਠੇਕਾ ਸ਼ਰਾਬ ਕੀ ਹੈ, ਸ਼ਰਾਬ ਤਾਂ ਪੀਂਦਾ ਨਹੀਂ, ਇਸ ਤਰ੍ਹਾਂ ਲਿਖੇ ਬੋਰਡ ਲੱਗੇ ਹੁੰਦੇ ਨੇ। ਸ਼ਹਿਰ ਦੇ ਅੰਦਰ ਵੀ ਬੋਰਡ ਲੱਗੇ ਹੁੰਦੇ ਨੇ ਵੀ ਇੱਥੇ ਸ਼ਰਾਬ ਦਾ ਠੇਕਾ ਹੈ, ਪਿੰਡਾਂ ਦੇ ਅੰਦਰ ਵੀ ਲੱਗੇ ਹੁੰਦੇ ਨੇ। ਹੁਣ ਚਿੱਟੇ ਦੇ ਬੋਰਡ ਲੱਗਣ ਪਏ ਭਗਵੰਤ ਮਾਨ ਸਾਹਿਬ ਤੁਹਾਡੇ ਰਾਜ 'ਚ। ਪੰਜਾਬ 'ਚ ਚਿੱਟੇ ਦੇ ਬੋਰਡ ਲੱਗਦੇ ਨੇ, ਅੰਮ੍ਰਿਤਸਰ ਵਰਗੇ ਸ਼ਹਿਰ 'ਚ ਲੱਗਦੇ ਨੇ। ਉਹ ਕੀ ਨਾਮ ਹੈ ਮੰਤਰੀ ਜਿਹੜੇ ਅੰਮ੍ਰਿਤਸਰ ਤੋਂ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਹੈਂ ਹੈਂ ਕੀ ਨਾ ਨਹੀਂ ਨਹੀਂ ਅੰਮ੍ਰਿਤਸਰ ਜਿਹੜਾ ਮੰਤਰੀ ਹੈ ਜਿਹੜਾ ਉਹ ਚੀਫ ਖਾਲਸਾ ਦੀਵਾਨ ਦਾ ਉਹ ਵੀ ਹੈਗਾ ਹੈ ਨਾ, ਉਹਦੇ ਕਨਸਟੀਚੁਐਂਸੀ ਦੇ ਸ਼ਹਿਰ ਦੇ ਅੰਦਰ ਬੋਰਡ ਲੱਗਦੇ ਪਏ ਨੇ। ਬਠਿੰਡਾ ਦੇ ਅੰਦਰ ਪਿੰਡ ਹੈ ਭਾਈ ਬਖਤਾਵਰ, ਉੱਥੇ ਬੋਰਡ ਲੱਗਿਆ ਨਸ਼ਾ ਯਹਾਂ ਵਿਕਤਾ ਹੈ। ਅੰਮ੍ਰਿਤਸਰ ਦੇ ਅੰਦਰ ਦੁਕਾਨਾਂ ਦੇ ਘਰਾਂ ਦੇ ਬਾਹਰ ਪੋਸਟਰ ਲੱਗਦੇ ਨੇ ਕਿ ਚਿੱਟਾ ਇੱਥੇ ਵਿਕਦਾ। ਕੈਬਨਿਟ ਮੰਤਰੀ, ਹਾਂ ਇਹ ਡਾਕਟਰ ਇੰਦਰਵੀਰ ਸਿੰਘ ਗੁੱਜਰ ਹੈਗੇ ਹੁਣ ਕੀ ਨਹੀਂ, ਖਤਮ ਹੋ ਗਏ ਹੈਗੇ ਨਹੀਂ ਹੈ ਨਾ, ਚਲੋ ਉਹਨਾਂ ਦੇ ਵੀ ਲੱਗਦੇ ਸੀਗੇ, ਹੁਣ ਪਤਾ ਨਹੀਂ ਲੱਗਦਾ ਕੌਣ ਇਹਦਾ ਹੈ ਕੌਣ ਨਹੀਂ। ਹੋਰ ਤਾਂ ਹਾਲ ਦੇਖੋ ਮਾਨ ਸਾਹਿਬ ਦੇ ਰਾਜ 'ਚ, ਆਮ ਆਦਮੀ ਪਾਰਟੀ ਦੇ ਰਾਜ 'ਚ, ਭਗਤ ਸਿੰਘ ਦੇ ਵਾਰਿਸਾਂ ਦੇ ਰਾਜ 'ਚ ਕੀ ਹਾਲ ਹੋਇਆ ਪਿਆ। ਝੂਠੇ ਵਾਰਿਸ ਜਿਹੜੇ ਹੈਗੇ ਭਗਤ ਸਿੰਘ ਦੇ, ਚਿੱਟੇ ਖਰੀਦਣ ਲਈ ਲਾਈਨਾਂ ਲੱਗ ਰਹੀਆਂ, ਲਾਈਨਾਂ ਜਿਵੇਂ ਰਾਸ਼ਨ ਦੀ ਲਾਈਨ। ਗੋਇੰਦਵਾਲ ਸਾਹਿਬ ਦੇ ਅੰਦਰ ਜਗ੍ਹਾ ਹੈ ਨੀਮ ਵਾਲੀ ਘਾਟੀ, ਨੀਮ ਵਾਲੀ ਘਾਟੀ, ਉੱਥੇ ਲੱਗਦੀਆਂ ਲਾਈਨਾਂ। ਤਰਨਤਾਰਨ ਜ਼ਿਲ੍ਹੇ 'ਚ ਚਿੱਟੇ ਦੀ ਹੋਮ ਡਿਲੀਵਰੀ ਹੋ ਰਹੀ ਹੈ। ਪਤਾ ਨਹੀਂ ਥੋੜ੍ਹਾ ਬਲਿੰਕਿਟ ਵਾਲੇ ਵੀ ਨਾ ਦੇਣਾ ਸ਼ੁਰੂ ਕਰ ਦੇਣਾ, ਹਾਲੇ ਹੋ ਜੂ ਪੰਜਾਬ 'ਚ। ਮਾਨ ਸਾਹਿਬ ਦਾ ਤਰੱਕੀ ਕਰ ਰਹੇ ਜੀ।
ਸੋ ਪੰਜਾਬ ਦੇ ਅੰਦਰ ਜਿਹੜਾ ਹੈਗਾ ਨਸ਼ਾ ਇਸ ਲੈਵਲ ਤੱਕ ਪਹੁੰਚ ਗਿਆ ਕਿ ਚਿੱਟੇ ਦੇ ਬੋਰਡ ਲੱਗਦੇ ਨੇ, ਚਿੱਟੇ ਦੇ ਅਹਾਤੇ ਨੇ, ਜਿਵੇਂ ਸ਼ਰਾਬ ਦੇ ਅਹਾਤੇ ਹੁੰਦੇ ਨੇ ਨਾ, ਵੀ ਖੰਡਰ ਜਿਹੜੇ ਆ ਉੱਥੇ ਉਹ ਕਹਿੰਦੇ ਇੱਥੇ ਚਿੱਟਾ ਦਾ ਇੰਜੈਕਸ਼ਨ ਲਾ ਲਓ, ਤੁਹਾਨੂੰ ਕੋਈ ਫੜਦਾ ਨਹੀਂ, ਪੁਲਿਸ ਇੱਥੇ ਨਹੀਂ ਆਉਂਦੀ। ਚਿੱਟੇ ਦੇ ਅਹਾਤੇ ਬਣ ਗਏ ਨੇ, ਠੀਕ ਹੈ। ਚਿੱਟੇ ਦੀ ਹੋਮ ਡਿਲੀਵਰੀ ਹੈ, ਚਿੱਟੇ ਲੈਣ ਵਾਸਤੇ ਰਾਸ਼ਨ ਜਿਵੇਂ ਲਾਈਨਾਂ ਲੱਗਦੀਆਂ, ਉਹ ਚਿੱਟੇ ਦੀ ਲਾਈਨਾਂ ਲੱਗ ਰਹੀਆਂ। ਇਹ ਮਾਨ ਸਾਹਿਬ ਦੇ ਰਾਜ 'ਚ ਜਿਹੜਾ ਹੈਗਾ ਨਸ਼ੇ ਦਾ ਬੁਰਾ ਹਾਲ ਹੈ। ਉਹ ਭਗਵੰਤ ਮਾਨ ਸਾਹਿਬ ਹੈ ਜਿਹਨੇ ਤਿੰਨ ਸਾਲ ਛੱਬੀ ਜੂਨ ਨੂੰ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਤੇ ਇੱਕ ਸ਼ਬਦ ਬੋਲਣ ਦੀ ਵੀ ਕੋਈ ਉਹ ਨਹੀਂ ਕੀਤੀ, ਕੀ ਕਹਿੰਦੇ ਨਾ, ਹਿੰਮਤ ਨਹੀਂ ਦਿਖਾਈ ਜਾਂ ਸੋਚਿਆ ਵੀ ਨਹੀਂ। ਨਹੀਂ ਤਾਂ ਫਟ ਦੇ ਕੇ ਵੀਡੀਓ ਲਾਈਵ ਹੋ ਜਾਂਦੇ ਨੇ, ਫਟ ਦੇ ਕੇ ਵੀਡੀਓ ਔਨ ਕਰਕੇ ਲਾਈਵ ਹੋ ਜਾਂਦੇ ਨੇ, ਲਾਈਵ ਮੈਸੇਜ ਦੇ ਦਿੰਦੇ ਨੇ। ਮਾਨ ਸਾਹਿਬ ਨਸ਼ੇ ਦੇ ਖਿਲਾਫ ਇੱਕ ਮੈਸੇਜ ਹੀ ਦੇ ਦਿੰਦੇ, ਹੋਰ ਤਾਂ ਕੀ ਦੇਣਾ ਸੀਗਾ? ਦਊਗੇ ਕਿੱਥੋਂ? ਤੁਹਾਡੀ ਨੀਅਤ ਨਹੀਂ ਹੈ ਮੈਸੇਜ ਦੇਣ ਦੀ। ਹੁਣ ਦੇਖੋ, ਪੁਲਿਸ ਤੋਂ ਵੀ ਬੇਖੌਫ ਹੈ ਨਸ਼ਾ ਤਸਕਰ। ਇਹਨਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਇਹ ਪੁਲਿਸ ਤੇ ਵੀ ਹੁਣ ਅਟੈਕ ਕਰ ਦਿੰਦੇ ਨੇ ਔਰ ਡਰਦੇ ਨਹੀਂ। ਸਾਡੇ ਕੋਲ ਇਹੋ ਇਹੋ ਜਿਹੇ ਇੰਸਟਾਂਸ ਨੇ ਜਿੱਥੇ ਨਸ਼ਾ ਤਸਕਰਾਂ ਨੇ ਸ਼ਰੇਆਮ ਮਾਰ ਕੁਟਾਈ ਕੀਤੀ। ਕਦੀ ਨਾ ਅਸੀਂ ਪਹਿਲੇ ਇਹ ਨਹੀਂ ਸੁਣਦੇ ਸੀਗੇ ਵੀ ਨਸ਼ਾ ਤਸਕਰ ਜਿਹੜੇ ਨਾ ਪਿੰਡ ਰੋਕੂ, ਨਸ਼ਾ ਰੋਕੂ ਕਮੇਟੀ ਜਿਹੜੀ ਪਿੰਡਾਂ ਦੀ, ਉਹਦਾ ਅਟੈਕ ਕਰਦੇ ਨੇ। ਇਹ ਢਾਈ ਸਾਲ 'ਚ ਹੋ ਗਿਆ ਮਾਨ ਸਾਹਿਬ ਦੇ ਰਾਜ 'ਚ, ਉਹ ਵੀ ਹੋ ਰਿਹਾ। ਲੁਧਿਆਣਾ 'ਚ ਨਸ਼ੇ ਦੇ ਖਿਲਾਫ ਆਵਾਜ਼ ਚੱਕਣ ਵਾਲੇ ਜਿਹੜੇ ਬੰਦੇ ਸੀ, ਤਸਕਰਾਂ ਨੇ ਸਿਰ ਦੀ ਹੱਡੀ ਤੋੜਤੀ। ਲੁਧਿਆਣਾ ਦੇ ਸੁਖਦੇਵ ਨਗਰ 'ਚ ਨਸ਼ਾ ਰੋਕਣ ਵਾਲੇ ਦੇ ਘਰ ਤੇ ਨਸ਼ੇੜੀਆਂ ਨੇ ਤਲਵਾਰਾਂ ਤੇ ਇੱਟਾਂ ਨਾਲ ਹਮਲਾ ਕੀਤਾ। ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ ਗੁਰੂ ਅਰਜਨ ਦੇਵ ਨਗਰ 'ਚ ਨਸ਼ੇ ਦੇ ਖਿਲਾਫ ਆਵਾਜ਼ ਦਵਾਉਣ ਵਾਸਤੇ ਨਸ਼ਾ ਤਸਕਰਾਂ ਨੇ ਬੋਤਲਾਂ ਸੁੱਟੀਆਂ ਤੇ ਚਾਰ ਪੰਜ ਰਾਉਂਡ ਗੋਲੀਆਂ ਫਾਇਰ ਕੀਤੀਆਂ। ਅੰਮ੍ਰਿਤਸਰ ਦੇ ਹਕੀਮਾ ਗੱਤੇ ਥਾਣੇ ਦੇ ਅੰਤਰਗਤ ਨਸ਼ਾ ਵੇਚਣ ਤੇ ਰੋਕਾ ਗਿਆ ਤੇ ਗੋਲੀ ਮਾਰ ਕੇ ਬੰਦਾ ਹੀ ਮਾਰਤਾ। ਪਿੰਡ ਹੈ ਹਕੀਮਾ ਗੱਤੇ ਥਾਣੇ, ਇਹੀ ਕਹਿੰਦੇ ਨੇ ਹਕੀਮਾ ਗੇਟ। ਬਠਿੰਡਾ ਦੇ ਕੋਲ ਰਾਮਾ ਮੰਡੀ ਦੇ ਅੰਤਰਗਤ ਗਾਉਂ ਸੇਖੂ ਪੰਦਰਾਂ ਤੇ ਅਠਾਰਾਂ ਨਸ਼ਾ ਤਸਕਰ ਸੀਗੇ, ਉਹਨਾਂ ਦਾ ਨਸ਼ਾ ਵੇਚਣ ਤੋਂ ਰੋਕਿਆ ਤੇ ਉਹਨਾਂ ਨੇ ਬੰਦੇ ਦੇ ਘਰ ਤੇ ਅਟੈਕ ਕਰਤਾ। ਸੁਣ ਲਿਓ ਗੱਲ ਧਿਆਨ ਨਾਲ। ਬਠਿੰਡਾ ਦੇ ਕੋਲ ਨਿਕਟ ਹੈ ਜਗ੍ਹਾ ਹੈਗੀ ਰਾਮਾ ਮੰਡੀ ਦੇ ਅੰਤਰਗਤ ਗਾਉਂ ਸੇਖੂ। ਉਹਨਾਂ ਨੇ ਕੀ ਕੀਤਾ, ਨਸ਼ਾ ਤਸਕਰਾਂ ਨੇ ਘਰੇ ਅਟੈਕ ਕੀਤਾ, ਮੁੰਡਾ ਮਿਲਿਆ ਨਹੀਂ, ਮਾਂ ਤੇ ਭੈਣ ਮਿਲ ਗਏ, ਮਾਂ ਦੀ ਉਂਗਲੀਆਂ ਵੱਢਤੀਆਂ ਤੇ ਕੁੜੀ ਦਾ ਗੁੱਟ ਲਾਤਾ। ਮਤਲਬ ਇਹ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ। ਫਰੀਦਕੋਟ ਦੇ ਅੰਦਰ ਗਾਉਂ ਢਿਲਵਾਂ ਖੁਰਦ ਹੈ, ਨਸ਼ਾ ਰੋਕੋ ਕਮੇਟੀ ਦੇ ਮੈਂਬਰ ਰੋਕ ਰਿਹਾ ਸੀਗਾ, ਉਹਨੂੰ ਵੀ ਜਿਹੜੀ ਹੈ ਇਹਨਾਂ ਨੇ ਗੋਲੀ ਮਾਰ ਕੇ ਉਹਦੀ ਹੱਤਿਆ ਕਰਤੀ। ਇਸ ਤਰ੍ਹਾਂ ਹੀ ਮੋਗਾ ਦੇ ਕੋਲ ਦੌਲਤਪੁਰਾ ਚਿੱਟਾ ਵੇਚਣ ਤੋਂ ਰੋਕਿਆ ਤੇ ਗੋਲੀਆਂ ਚਲਾ ਕੇ ਘਰਾਂ ਤੋੜ-ਫੋੜ ਕੀਤੀ। ਸਮਾਣਾ ਦੇ ਅਧੀਨ ਪਿੰਡ ਫਤਿਹਪੁਰ ਨਸ਼ਾ ਰੋਕਿਆ ਤੇ ਮੁੰਡੇ ਦੀ ਮਰਡਰ ਹੀ ਕਰਤਾ। ਇਹ ਦੇਖੋ, ਤੁਹਾਨੂੰ ਇਹ ਯਾਦ ਹੈ ਕਿ ਸਾਰਿਆਂ ਨੂੰ ਯਾਦ ਨਹੀਂ ਲੋਕਾਂ ਨੂੰ, ਜਗਰਾਉਂ ਦੇ ਅੰਦਰ ਨਸ਼ੇ ਦੇ ਖਿਲਾਫ ਮੁੰਡੇ ਨੇ ਆਵਾਜ਼ ਚੱਕੀ ਸੀ, ਪੈਟਰੋਲ ਸੁੱਟ ਕੇ ਪੈਟਰੋਲ ਸੁੱਟ ਕੇ ਉਸ ਮੁੰਡੇ ਨੂੰ ਅੱਗ ਲਾਈ ਸੀ। ਹਿੰਮਤ ਦੇਖੋ, ਕਿਸੇ ਨੂੰ ਕਿਸੇ ਦੇ ਉੱਪਰ ਪੈਟਰੋਲ ਸੁੱਟ ਕੇ ਅੱਗ ਲਾਣਾ, ਦਰਿੰਦਗੀ ਕਿੰਨੀ ਹੈ। ਔਰ ਇਹ ਸਭ ਮਾਨ ਸਾਹਿਬ ਦੇ ਰਾਜ 'ਚ ਹੋ ਰਿਹਾ। ਇਸ ਤਰ੍ਹਾਂ ਹੀ ਸ਼ਾਹਕੋਟ ਦੇ ਕੋਲ ਪਿੰਡ ਹੈ ਗਾਉਂ ਬਾਊਪੁਰ ਬੇਟ, ਪਿੰਡ 'ਚ ਪਹਿਰਾ ਦੇ ਰਹੇ ਸੀਗੇ, ਉੱਥੇ ਗੋਲੀਆਂ ਚਲਾਤੀ ਨਸ਼ਾ ਤਸਕਰਾਂ ਨੇ। ਅੰਮ੍ਰਿਤਸਰ ਦੇ ਕੋਲ ਪਿੰਡ ਹੈ ਬਦਾਵਾ ਸਿੰਘ ਨਗਰ, ਨਸ਼ੇ ਦੇ ਖਿਲਾਫ ਧਰਨਾ ਦੇਣ ਵਾਲੇ ਚਾਲੀ ਲੋਕਾਂ ਨੇ ਹਮਲਾ ਕਰਤਾ, ਘਰ 'ਚ ਤੋੜ-ਫੋੜ ਕੀਤੀ। ਲੁਧਿਆਣਾ 'ਚ ਸਲੇਮ ਟਾਬਰੀ, ਪਿਤਾ ਪੁੱਤਰ ਤੇ ਅਟੈਕ ਕੀਤਾ, ਦੋ ਭਾਈਆਂ ਤੇ ਕਾਤਲਾਨਾ ਹਮਲਾ ਕੀਤਾ, ਇੱਕ ਦੀ ਮੌਤ ਹੋ ਗਈ ਨਸ਼ਾ ਤਸਕਰਾਂ ਨੇ। ਜਗਰਾਉਂ ਦੇ ਅੰਦਰ ਚਿੱਟਾ ਫਰੋਖਤ ਲੈ ਕੇ ਮਤਲਬ ਬੰਦਾ ਮਨਾ ਕਰਦਾ ਸੀਗਾ, ਉਹਨੂੰ ਘਰਾਂ ਚੱਕ ਕੇ ਲੈ ਗਏ ਜਗਰਾਉਂ ਦੇ ਅੰਦਰ, ਕੁੱਟਿਆ ਔਰ ਸ਼ਾਮੀ ਨੂੰ ਮਾਰ ਕੇ ਘਰ ਦੇ ਬਾਹਰ ਲਾਸ਼ ਸੁੱਟ ਗਏ। ਹਿੰਮਤ ਦੇਖੋ, ਪਹਿਲੇ ਚੁੱਕਦੇ ਨੇ, ਫਿਰ ਕੁੱਟਦੇ ਮਾਰਦੇ ਨੇ, ਫਿਰ ਘਰ ਦੇ ਬਾਹਰ ਲਾਸ਼ ਸੁੱਟ ਕੇ ਵੀ ਜਾਂਦੇ ਨੇ। ਸੋ ਪੰਜਾਬ ਦੇ ਅੰਦਰ ਨਸ਼ੇ ਨੂੰ ਲੈ ਕੇ ਬਹੁਤ ਬੁਰਾ ਹਾਲ ਹੈ ਔਰ ਤਸਕਰ ਬੇਖੌਫ ਹੈ, ਪੁਲਿਸ ਦਾ ਉਹਨਾਂ ਨੂੰ ਕੋਈ ਡਰ ਨਹੀਂ ਹੈ। ਮੇਰੇ ਕੋਲ ਉਦਾਹਰਨ ਪੁਲਿਸ ਵਾਲੇ ਵੀ ਹੋਣੇ ਆ, ਜਿੱਥੇ ਪੁਲਿਸ ਵਾਲਿਆਂ ਨੂੰ ਵੀ ਕੁੱਟਤਾ ਇਹਨਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਨਸ਼ਾ ਤਸਕਰ ਮਾਨ ਸਾਹਿਬ ਦੇ ਰਾਜ 'ਚ ਬੜੇ ਬੜੇ ਬੱਲੇ ਬੱਲੇ ਹੋ ਰੱਖੀ ਹੈ।